ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya 'ਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ, ਵਧੀਆ ਹੋ? ਲੋ ਜੀ, ਅੱਜ ਆਪਣਾ ਬਹੁਤ ਖਾਸ ਦਿਨ ਹੈ। ਅੱਜ ਆਪਣਾ ਜੋ ਦਿਨ ਹੈਗਾ, ਬਹੁਤ ਖਾਸ ਹੈ। ਅੱਜ ਸੰਜਨਾ ਦਾ Birthday ਹੈ। ਅੱਜ ਮੇਰੀ ਸੰਜਨਾ ਦਾ Birthday ਹੈ। ਸੰਜਨਾ ਬੈਠੀ ਹੈ ਵਿਚਾਰੀ। ਸੰਜਨਾ ਦਾ ਸੂਟ ਲਿਆਂਦਾ ਤਾ ਜੀ ਇਹ ਮੰਨੇ। ਇਹ ਫਰਾਕ ਅਸੀਂ ਨਾ, ਖੜੀ ਹੋ ਕੇ ਦਿਖਾ ਦੇ ਪੁੱਤ ਸਾਰੀਆਂ ਭੈਣਾਂ ਨੂੰ। ਢਿੱਲੀ ਜੀ ਹੋ ਰਹੀ ਹੈ, ਨੱਕ ਜਾ ਕਹਿੰਦੀ ਮੰਮੀ ਚੱਲ ਰਿਹਾ ਵੀ ਪਿੰਡਾ ਤੋੜ ਹੋ ਰਹੀ ਆ। ਹਾਂ, ਮੈਂ ਕਿਹਾ ਪਿੰਡਾ ਤੋੜ ਹੋ ਰਹੀ ਆ। ਆ ਲਓ ਜੀ, ਇਹ ਨਾ ਦੇਖਿਓ ਨੀਵਾਂ ਜਿਹਾ ਮਿਲਿਆ ਹੀ ਨਹੀਂ ਹੈਗਾ, ਥੋੜਾ ਜਿਹਾ ਉੱਚਾ ਜਿਹਾ ਹੀ ਮਿਲਿਆ। ਮੈਂ ਕਿਹਾ ਚੱਲ ਸੰਜਨਾ ਦਾ ਪਤਲੋ ਜੀ ਆ। ਓਏ ਅਕਸ਼ੇ, ਤੂੰ ਕਾਹਨੂੰ ਅੱਜੇ ਲੱਗਿਆ ਬੋਡੀ ਬਣਾਉਣ? ਚੱਲ ਪੁੱਤ, ਐਂ ਕਰ, ਸਮਾਰ ਕੇ ਪਾਠ ਕਰ ਲਈ। ਲੈ ਮੈਂ ਇੱਕ ਘੁੱਟ ਪੀਵਾਂ ਚਾਹ ਦੀ, ਮੈਂ ਤਾਂ ਪਿੰਡਾ ਤੋੜ ਜਾ ਹੋ ਰਿਹਾ ਬਹੁਤ ਜ਼ਿਆਦਾ, ਪਤਾ ਨਹੀਂ ਕਿਉਂ ਇੱਕਦਮ ਜੀ ਹੋ ਗਿਆ। ਚੰਗੀ ਭਲੀ ਤੀ, ਪਤਾ ਨਹੀਂ ਤਾਂ ਅੱਜ ਨਾ ਥੱਕ ਗਈ, ਬਾਹਰ ਕਸੀ ਜੀ ਚਲਾਈ ਹੈ ਨਾ ਕਹੀ ਨਾਲ ਬਾਹਰ ਨਾ, ਉਹ ਮਿੱਟਾ ਜਿਹਾ ਇੱਕ ਪਾਸੇ ਨੂੰ ਕਰੀਏ, ਇੰਨੀ ਜ਼ਿਆਦਾ ਮਿੱਟ ਖਾਨਾ ਜਿਹਾ ਹੋ ਰਿਹਾ ਥਾ। ਉਹ ਬਸ ਕਰਦੇ ਕਰਾਂਦੇ ਨਾ ਟਾਈਮ ਪਤਾ ਹੀ ਨਹੀਂ। ਫਿਰ ਮੈਂ ਕਿਹਾ ਚੱਲ, ਤੇ ਦੇਖਿਓ ਮੇਰੇ ਕਿੰਨੇ ਚਿੱਟੇ ਵਾਲ ਆ ਗਏ ਹੈ ਨਾ, ਸਾਰਾ ਸਿਰ ਚਿੱਟਾ ਹੋ ਗਿਆ। ਚਲੋ, ਆ ਦੇਖੋ, ਮੈਂ ਤਾਂ ਜਮਾ ਨਹੀਂ, ਮੇਰੇ ਤਾਂ ਇੱਕ ਵੀ ਕਾਲਾ ਵਾਲ ਨਹੀਂ ਹੈਗਾ। ਚਲੋ ਕੋਈ ਤੇ ਬਸ ਜੀ, ਹੁਣ ਮੈਂ ਵੀ ਚਾਹ ਦੀਆਂ ਦੋ ਘੁੱਟਾਂ ਪੀਨੀ ਆ। ਚਾਹ ਦੀਆਂ ਘੁੱਟਾਂ ਪੀ ਕੇ ਫਿਰ ਕਰਦੇ ਆ ਕਿਆ ਕਰੀਏ। ਆਏ ਹਾਏ, ਥੱਕ ਗਈ ਆ। ਹੁਣ ਦੁੱਧ ਲਿਆਂਦੀ ਲਿਆਂਦੀ ਨਾ ਮੈਂ ਕੀ ਕਰਤੀ, ਮੈਂ ਕਿਹਾ ਹੂੰ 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 ਹੰਗੂਰੇ ਭਰ ਰਹੀ ਤੀ। ਮੇਰੇ ਨਾ ਸਾਡੇ ਪਿੰਡ ਇੱਕ ਚਾਚੀ ਹੈ, ਮੈਨੂੰ ਉਹ ਚਾਚੀ ਯਾਦ ਆ ਗਈ। ਮੈਂ ਕਿਹਾ ਜਦ ਚਾਚੀ ਹੁਣ ਦੁੱਧ ਲੈ ਕੇ ਆਉਂਦੇ ਹੁੰਦੇ ਤੇ ਖੇਤਾਂ ਚੋਂ, ਉਦੋਂ ਚਾਚੀ ਕਰਦੇ ਹੁੰਦੇ ਤੇ ਮੈਂ ਕਿਹਾ ਹੂੰ ਹੂੰ ਕਰਦੇ ਰਹਿੰਦੇ ਹੁੰਦੇ ਤੇ ਉਹ ਪਤਾ ਕਿਆ ਏ, ਮੈਂ ਪਹਿਲਾਂ ਤਾਂ ਤੁਸਕ ਮਾਂਜਾਂ, ਮੇਰਾ ਤੁਸਕ ਪਿਆ ਜੂਠਾ ਚਾਹ ਵਾਲਾ। ਚਾਹ ਬਣਾਈ ਤੀ ਨਾ, ਮੰਮੀ ਆਏ ਤੇ ਚਾਹ ਬਣਾਈ ਤੇ ਉਸ ਤਰ੍ਹਾਂ ਹੀ ਪਿਆ। ਹੋਰ ਭਾਂਡੇ ਕਰਤੇ ਤੇ ਸਨਾ ਨੇ ਕਰਿਆ ਹੀ ਨਹੀਂ ਹੈਗਾ।
मम्मी बना रही है खाना मेरे स्कूल के लिए। सवेर का लंच नहीं, मेरे लिए लंच बना रही है मम्मी।
ਆ ਬੇਟੇ, ਫਿਰ ਦੁਪਹਿਰ ਦਾ ਜੇ ਬਣਾਉਂਗੀ ਤਾਂ ਲੰਚ ਹੀ ਹੋਏਗਾ।
मम्मी, वैसे मैं दिन में चार बारी रोटी खाती हूँ, दिन में चार बार रोटी खाती हूँ, पूछो कैसे?
ਚਾਰ ਵਾਰੀ ਜਿਹੜੀ ਰੋਟੀ ਖਾਣੀ ਹੈ ਬੇਟੇ, ਇੱਕ ਦੁਪਹਿਰ ਨੂੰ, ਦੋ ਆ ਕੇ, ਪੰਜ, ਦੋ ਸ਼ਾਮ ਨੂੰ, ਸੱਤ। ਅਬ ਕਈ ਵਾਰ ਤਾਂ ਉਹ ਵੀ ਨਹੀਂ, ਸੱਤ ਰੋਟੀਆਂ। ਅਸੀਂ ਆਪਣੇ ਟਾਈਮ ਦੇ ਵਿੱਚ ਇੱਕ ਇੱਕ ਟਾਈਮ ਦੇ ਵਿੱਚ ਸੱਤ ਸੱਤ ਰੋਟੀਆਂ ਅਸੀਂ ਖਾਂਦੇ ਹੁੰਦੇ ਤੇ ਇੱਕ ਇੱਕ ਟਾਈਮ ਦੇ ਵਿੱਚ।
अरे, मेरा चाची कहती कि थोड़ी सी तो मोटी हो जा। मैंने कहा कैसे हूँ, इतना कुछ खाती हूँ। कहती एक टाइम में 10 रोटियां खाया कर। फिर मैंने कहा चाची, फिर इस उल्टी करने से अच्छा तो दो तीन रोटियां ही ठीक है।
ਚਾਹ ਪਾ ਲਓ ਪਾਪਾ।
ठीक है। ये हो रही है गरम, इतने मैं इसको सर्व कर लूँ।